ਕਿਸਾਨ ਸੰਘਰਸ਼ ਕਮੇਟੀ ਪੰਜਾਬ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢੇ ਦੀ ਅਗਵਾਈ ਦੇ ਹੇਠ ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ, ਬਲਾਕ ਵਲਟੋਹਾ, ਪਿੰਡ ਸ਼ੇਰਗੜ੍ਹ, ਜ਼ਿਲ੍ਹਾ ਪਟਿਆਲੇ ਦੇ ਵਿੱਚ ਪਹੁੰਚਾ ਹੋਇਆ। ਇੱਥੋਂ ਦਾ ਇਕਾਈ ਪ੍ਰਧਾਨ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਲੱਗੇ ਹਾਂ।
ਅਸੀਂ ਤਹਿ ਦਿਲੋਂ ਧੰਨਵਾਦ ਹਾਂ ਪੰਜਾਬੀ ਗੱਲਬਾਤ ਟੀਵੀ ਚੈਨਲ, ਜੋ ਅੱਜ ਵਿਸ਼ੇਸ਼ ਤੌਰ ਤੇ ਇੱਥੇ ਮੈਂ ਦਾਸ ਜਗਰਾਜ ਸਿੰਘ, ਜ਼ਿਲ੍ਹਾ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਇੰਦਰਜੀਤ ਸਿੰਘ ਜੀ, ਜਿਨ੍ਹਾਂ ਨੇ ਉਚੇਚੇ ਤੌਰ ਤੇ ਇੱਥੇ ਪਹੁੰਚ ਕੇ ਜਿਨ੍ਹਾਂ ਨੇ ਅੱਜ ਮੇਰੇ ਨਾਲ ਗੱਲਬਾਤ ਕਰਨ ਵਾਸਤੇ ਉਹ ਘਰ ਪਹੁੰਚੇ ਨੇ। ਸੋ ਉਹਨਾਂ ਸਾਰਿਆਂ ਦਾ ਜੀ ਆਇਆਂ, ਤਹਿ ਦਿਲੋਂ ਧੰਨਵਾਦ ਕਰਦਾ ਔਰ ਸਭ ਨੂੰ ਜੀ ਆਇਆਂ ਆਖਦਾ ਜੀ। ਸੋ ਹੁਣ ਅਸੀਂ ਜਿਹੜੇ ਸਾਡੇ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਹਨ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਜੋ ਅੰਦਰ ਮੀਟਿੰਗ ਲੈ ਰਹੇ ਨੇ ਕੁਝ ਪਤਵੰਤੇ ਸੱਜਣਾਂ ਦੀ, ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਉਚੇਚੇ ਤੌਰ ਤੇ ਤੁਹਾਡੀ ਸਭ ਦੀ ਗੱਲਬਾਤ ਕਰਵਾਉਂਦੇ ਹਾਂ। ਪ੍ਰਧਾਨ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਸੋ ਆਓ। ਸੋ ਪ੍ਰਧਾਨ ਜੀ ਜਿਹੜੇ ਸਾਡੇ ਕੋਲ ਪਹੁੰਚੇ ਹੋਏ ਨੇ ਵਿਸ਼ੇਸ਼ ਤੌਰ ਤੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਅਤੇ ਨਾਲ ਹੋਰ ਵੀ ਜਥੇਬੰਦੀ ਦੇ ਜਿਹੜੇ ਮੋਤਬਰ ਇਕਾਈਆਂ ਦੇ ਜਾਂ ਜ਼ਿਲ੍ਹਾ ਪ੍ਰਧਾਨ ਹਨ। ਸੋ ਆਓ ਕੱਲ੍ਹ ਬਾਰੇ ਜਿਹੜੀ ਵਿਸ਼ੇਸ਼ ਤੌਰ ਤੇ ਕਾਲ ਹੈ ਸਾਡੀ ਜਥੇਬੰਦੀ ਵੱਲੋਂ, ਉਹਨਾਂ ਬਾਰੇ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਨ। ਸੋ ਪ੍ਰਧਾਨ ਜੀ, ਕੀ ਕੱਲ੍ਹ ਦੀ ਜਿਹੜੀ ਹੈਗੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਭਾਈਚਾਰੇ ਦਾ ਧੰਨਵਾਦ ਕਰਦਾ ਕਿ ਜਿਹੜਾ ਸਰਦਾਰ ਜੁਗਰਾਜ ਸਿੰਘ ਸ਼ੇਰਗੜ੍ਹ ਆਪਣੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੇ ਗ੍ਰਹਿ ਵਿਖੇ ਪੁੱਜੇ ਆ ਔਰ ਉਹਦੇ ਨਾਲ ਜਿੰਨੇ ਤਰਨਤਾਰਨ ਤੋਂ ਆਪਣੇ ਲੀਡਰ ਸਾਹਿਬਾਨ ਜੋਗਿੰਦਰ ਸਿੰਘ ਗੱਟੀ ਸੂਬਾ ਕਮੇਟੀ ਦੇ ਮੈਂਬਰ ਨੇ, ਜ਼ਿਲ੍ਹਾ ਮੀਤ ਪ੍ਰਧਾਨ ਨੇ ਲਖਬੀਰ ਸਿੰਘ ਜੀ ਅਤੇ ਕਾਬਲ ਸਿੰਘ ਜੀ, ਜਿਹੜੀ ਪੁਰਾਣੀ ਜਥੇਬੰਦੀ ਦੀ ਰਿਸ਼ਤੇਦਾਰੀ ਆ ਕਿ ਸੰਨ 2000 ਸਨ ਤੋਂ ਬਿਜਲੀ ਬਿੱਲਾਂ ਦੀ ਲੜਾਈ ਚੱਲੀ ਔਰ ਇਹਨਾਂ ਦੇ ਚਾਚੇ ਦੇ ਪੁੱਤਰ ਦੀ ਜਿਹੜੀ ਆ ਸ਼ਹਾਦਤ ਹੋਈ ਮਾਨਾਂ ਵਾਲੇ ਸਟੇਸ਼ਨ ਦੇ ਕੈਪਟਨ ਸਰਕਾਰ ਦੌਰਾਨ ਗੋਲੀ ਦੇ ਨਾਲ ਭਾਈ ਅੰਗਰੇਜ਼ ਸਿੰਘ ਦੀ ਔਰ ਕੱਲ੍ਹ ਜਿਹੜਾ ਆਪਣਾ ਪ੍ਰੋਗਰਾਮ ਬਣਿਆ ਵਾ ਪਹਿਲੀ ਤਰੀਕ ਦਾ ਉਹਦੇ 'ਚ ਸਾਰੇ ਹੀ ਭਾਰਤ ਅੰਦਰ ਜਿੰਨੇ ਵੀ ਜ਼ਿਲ੍ਹਾ ਹੈੱਡਕੁਆਰਟਰ ਜਾਂ ਹੋਰ ਸੰਯੋਗ ਥਾਂ ਜਿੱਥੇ ਲੱਗਦਾ ਜਗ੍ਹਾ ਲੱਗਦੀ ਆ ਕੋਈ ਐਸਡੀਐਮਾਂ ਦੇ ਵਿੱਚ ਕੋਈ ਆਪੋ ਆਪਣੀ ਜਥੇਬੰਦੀ ਦੀ ਪ੍ਰਕਿਰਿਆ ਵਾ ਔਰ ਉਹ ਜਿਹੜਾ ਸਮਾਂ ਵਾ ਯਾਨੀ ਕਿ 11 ਵਜੇ ਤੋਂ ਲੈ ਕੇ 2 ਵਜੇ ਤੱਕ ਪ੍ਰੋਗਰਾਮ ਰੱਖਿਆ ਗਿਆ।
ਜੀ, ਜੀ। ਜੀ, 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 ਜੀ। ਜੀ।
ਸਾਰੇ ਭਾਰਤ ਦੇ ਅੰਦਰ BJP ਦੇ ਜਿਹੜੇ ਉਹ ਮੋਦੀ ਸਰਕਾਰ ਦੇ, ਹਰਿਆਣਾ ਸਰਕਾਰ ਦੇ ਖਾਸ ਕਰਕੇ ਜਿਹੜੇ ਉਹ ਪੁਤਲੇ ਫੂਕੇ ਜਾਣਗੇ, ਕਿਉਂਕਿ BJP ਸਰਕਾਰ ਨੇ ਜੋ ਹਰਿਆਣਾ ਸਰਕਾਰ ਨੇ ਅਗਵਾਈ ਕੀਤੀ BJP ਸਰਕਾਰ ਦੇ ਕਹਿਣ 'ਤੇ ਔਰ ਜਿਹਦੇ ਵਿੱਚ ਵੱਡੇ ਪੱਧਰ 'ਤੇ 13 ਅਤੇ 14 ਤਰੀਕ ਨੂੰ ਔਰ 21 ਤਰੀਕ ਨੂੰ ਵੱਡਾ ਕਿਸਾਨਾਂ ਦੇ ਖਨੌਰੀ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਤਸ਼ੱਦਦ ਕੀਤਾ ਔਰ ਜਿਹਦੇ ਵਿੱਚ ਸਾਡੇ ਕਈ ਕਿਸਾਨ ਜਿਹੜੇ ਆ ਉਹ ਜ਼ਹਿਰੀਲੇ ਲਾਂਚਰਾਂ ਦੇ ਨਾਲ, ਵੱਡੇ ਵੱਡੇ ਅੱਥਰੂ ਗੈਸ ਜਾਂ ਘਰ ਤੋੜਨ ਵਾਲੇ ਲਾਂਚਰ ਉਹ ਸੁੱਟੇ ਗਏ ਕਿਸਾਨਾਂ ਦੇ, ਉਹਨਾਂ ਦੇ ਨਾਲ ਇੰਨੀ ਇਨਫੈਕਸ਼ਨ ਬਣ ਕੇ ਉਹ ਸ਼ਹਾਦਤ ਦਾ ਜਾਮ ਪੀ ਗਏ।
ਜੀ, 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 ਜੀ,
ਉਹਦੇ ਨਾਲ ਕਰੀਬ 133-34 ਦੇ ਕਰੀਬ 35 ਦੇ ਗਿਣਤੀ ਹੈਗੀ ਆ ਜਿਹੜੇ ਕਿਸਾਨ ਫ੍ਰੈਕਚਰ ਹੋਏ ਵੱਡੇ ਪੱਧਰ 'ਤੇ, 432-33 ਬਣਦੇ ਆ।
ਜੀ।
ਔਰ ਉਹਦੇ ਨਾਲ ਨਾਲ ਜਿਹੜੀਆਂ ਟਰਾਲੀਆਂ, ਟੈਂਕਰ ਤੋੜੇ ਗਏ, ਬਹੁਤ ਵੱਡੇ ਪੱਧਰ 'ਤੇ ਨੁਕਸਾਨ ਕੀਤਾ, ਜਿਹਦੇ ਵਿੱਚ ਸਾਡਾ ਨੌਜਵਾਨ ਸ਼ੁਭਕਰਨ ਪਿੰਡ ਬੱਲੋ ਤੋਂ ਜਿਹੜਾ ਉਹ ਸ਼ਹੀਦ ਹੋਇਆ ਨੌਜਵਾਨ, ਔਰ ਪ੍ਰਿਤਪਾਲ ਨਵੇਂ ਗਾਉਂ ਤੋਂ, ਔਰ ਉਹਨੂੰ ਲੰਗਰ ਵਰਤਾਉਂਦੇ ਨੂੰ ਜਿਹੜੀ ਆ ਹਰਿਆਣਾ ਸਰਕਾਰ ਦੇ ਅਧਿਕਾਰੀ ਜਿਹੜੇ ਚੁੱਕ ਕੇ ਲੈ ਗਏ ਔਰ ਉਹਦੇ ਜਬਾੜੇ ਤੋੜ ਦਿੱਤੇ ਗਏ।
ਜੀ। ਜੀ। ਜੀ।
ਵੱਡੇ ਪੱਧਰ 'ਤੇ ਉਹਨੂੰ ਫ੍ਰੈਕਚਰ ਕੀਤਾ ਕਿ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ ਉਹ ਨੌਜਵਾਨ ਬੱਚਾ। ਔਰ ਇਹ ਵੱਡੇ ਜ਼ੁਲਮ ਕਰਨ ਵਾਲੇ ਅਧਿਕਾਰੀ 6 ਅਧਿਕਾਰੀ ਆ, ਔਰ ਉਹਨਾਂ ਛੇਆਂ ਅਧਿਕਾਰੀਆਂ ਨੇ ਵੱਡੇ ਪੱਧਰ 'ਤੇ BJP ਦੀ ਇੱਕ ਅਗਵਾਈ ਕਰਕੇ ਅਤੇ BJP ਦੀ ਸਪੋਰਟ ਕੀਤੀ ਕਿ ਇਹਨਾਂ ਕਿਸਾਨਾਂ ਨੂੰ ਤਸ਼ੱਦਦ ਕਰਕੇ ਜਿੱਦਾਂ ਵੀ ਹੋਵੇ ਤੇ ਨੁਕਸਾਨ ਕਰਨਾ ਚਾਹੀਦਾ।
ਜੀ।
ਔਰ ਵੱਡੇ ਪੱਧਰ 'ਤੇ 12 ਬੋਰ ਦੇ ਜਾਂ ਰਾਈਫਲਾਂ ਚੱਲੀਆਂ ਉੱਥੇ, ਤਿੰਨ ਰਿਵਾਲਵਰ 315 ਵਗੈਰਾ, ਔਰ ਨੁਕਸਾਨ ਕੀਤਾ ਵੱਡੇ ਪੱਧਰ 'ਤੇ।
ਜੀ।
ਔਰ ਉਹਨਾਂ ਅਧਿਕਾਰੀਆਂ ਨੂੰ ਇੱਕ ਸਿਫਾਰਸ਼ ਭੇਜੀ ਗਈ ਆ ਰਾਸ਼ਟਰਪਤੀ ਅਵਾਰਡ ਦੀ ਸਰਕਾਰ ਨੇ ਕਿ ਰਾਸ਼ਟਰਪਤੀ ਨੂੰ ਸਿਫਾਰਸ਼ ਭੇਜੀ ਹੈ ਕਿ ਰਾਸ਼ਟਰਪਤੀ ਅਵਾਰਡ ਇਹਨਾਂ ਨੂੰ ਦਿੱਤਾ ਜਾਵੇ। ਇਹ ਬਹੁਤ ਯੋਧੇ ਆ ਜਿਨ੍ਹਾਂ ਨੇ ਜਲਿਆਂਵਾਲਾ ਬਾਗ ਬਣਾ ਕੇ ਰੱਖ ਦਿੱਤਾ ਔਰ ਜਨਤਕ ਲੋਕਾਂ 'ਤੇ ਜਿਹੜਾ ਵਾ ਕਹਿਰ ਢਾਇਆ।
ਜੀ। ਜੀ। ਜੀ।
ਔਰ ਇਸ ਮੁੱਦੇ 'ਤੇ ਸਾਰੇ ਭਾਰਤ ਦੇ ਅੰਦਰ ਇਹ ਜਿਹੜਾ ਵਾ BJP ਸਰਕਾਰ ਦੇ, ਹਰਿਆਣਾ ਸਰਕਾਰ ਦੇ ਜਿਹੜੇ ਆ ਉਹ ਪੁਤਲੇ ਫੂਕੇ ਜਾਣਗੇ। ਧੰਨਵਾਦ।
ਸੋ ਪ੍ਰਧਾਨ ਜੀ, ਇੱਕ ਜਿਹੜਾ ਬੜਾ ਵੱਡਾ ਇੱਥੇ ਸੰਗਤਾਂ 'ਚ ਜਾਂ ਆਲ ਪੰਜਾਬ ਦੀਆਂ ਸੰਗਤਾਂ 'ਚ ਬੜਾ ਤਕੜਾ ਜ਼ਿਹਨ ਦੇ ਵਿੱਚ।